ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਆ ਸਾਰੇ ਜਣਿਆਂ ਦਾ? ਜੇ ਤੁਸੀਂ ਪਹਿਲਾਂ ਵਾਲੇ ਵਲੌਗ ਵੇਖੇ, ਤੁਹਾਨੂੰ ਪਤਾ ਆਪਾਂ ਆਨੰਦਪੁਰੋਂ ਆਉਂਦੇ ਆ ਤੇ ਘਰ ਦੀ ਵਾਪਸੀ ਦਾ ਮੈਂ ਕਿਹਾ ਵੱਖਰਾ ਵਲੌਗ ਬਣਾਈਏ, ਕਿਉਂਕਿ ਵਾਪਸੀ ਵਾਹਵਾ ਲੰਬੀ ਆ। ਤੇ ਇੱਧਰ ਆਪਣੇ ਨਾਲ ਵਿਕਰਮ ਵੀ ਹੈਗਾ ਵਾ, ਠੀਕ ਆ। ਤੇ ਅਸੀਂ ਇੱਥੇ ਨਾ ਉਤਰੇ ਆ, ਸਾਡਾ ਨਾ ਟਰਾਲਾ ਮਤਲਬ ਆਨੰਦਪੁਰੋਂ Amritsar ਜਾਂਦੇ ਜਾਂਦੇ ਰਸਤੇ 'ਚ ਅਸੀਂ ਸਟਾਪ ਲਿਆ ਇੱਕ। ਸਾਰੇ ਨੇ ਉਤਰਨ ਦੇ ਆ ਅੰਦਰ, ਥੋੜਾ ਖਾ ਪੀ ਲਈਏ, ਭੁੱਖ ਲੱਗ ਗਈ ਆ। ਬਾਕੀ ਗੁਰਾ ਵੈਸੇ ਤਿੰਨਾਂ ਦਿਨ ਬੜਾ ਮਜ਼ਾ ਆਇਆ ਸੀ, ਪਰ ਹੁਣ ਵਾਪਸੀ ਤੇ ਥੋੜਾ ਹੋ ਜਾਣਾ, ਮਤਲਬ Amritsar ਪਹੁੰਚ ਜਾਣਾ ਸੀ ਰਾਤ ਨੂੰ, ਭਿੱਖੀਵਿੰਡ ਦਾ ਕੰਮ ਔਖਾ ਹੋਣਾ। ਆਵੇ ਯਾਰ, ਹੁਣ ਅਸੀਂ ਟਰੱਕ 'ਚੋਂ ਉਤਰ ਕੇ ਤੇ ਇੱਧਰ ਲੰਗਰ ਵਾਲਾ ਵੱਲ ਆਏ ਆ, ਥੋੜਾ ਛਕ ਲਈਏ ਲੰਗਰ, ਠੀਕ ਆ, ਕਿਉਂਕਿ ਮੁੜ ਕੇ ਹੁਣ ਇਹ ਤੋਂ ਬਾਅਦ ਸਿੱਧਾ Amritsar ਹੀ ਜਾ ਕੇ ਰੁਕਣੇ ਆ ਹਨਾ। ਤੇ ਛਕਣ ਵਾਲਾ ਤਾਂ ਲੰਗਰ ਦੇ ਵਿੱਚ ਨਾ ਹੁਣ ਅਸੀਂ ਛਕਣ ਲੱਗੇ ਆ ਕੜੀ ਚੌਲ। ਤਾਂ ਚਲੋ ਮੈਂ ਨਾ ਫਿਨਿਸ਼ ਕਰਕੇ ਮਿਲਦਾ ਤੁਹਾਨੂੰ। ਤਾਂ ਯਾਰ ਉਹ ਟਰੱਕ ਲੰਘ ਲੈਣ ਹਾਂ। ਤੇ ਆਪਾਂ ਹੁਣ ਛਕ ਆਏ ਆ ਲੰਗਰ, ਠੀਕ ਆ, ਤੇ ਕੜੀ ਚੌਲ ਵਧੀਆ, ਨਾਲ ਫੁਲਕਾ ਵੀ ਆ ਗਿਆ ਸੀ ਬਾਅਦ ਚ। ਤੇ ਕੜੀ ਚੌਲ ਤੇ ਗੁਰੂ ਬੜੇ ਸਵਾਦ ਸੀਗੇ। ਤੇ ਹੁਣ ਇੱਥੇ ਵੇਟ ਕਰਦੇ ਆ ਥੋੜੀ ਦੇਰ, ਜਦੋਂ ਹੁਣ ਤੁਰਨਗੇ ਤੁਰਨਗੇ ਫਿਰ ਕਦੋਂ ਕੀ ਹਿਸਾਬ ਕਿਤਾਬ ਆ। ਤੇ ਆ ਰਿਹਾ ਸਾਡਾ ਟਰੱਕ, ਹਲੇ ਸਾਰੀ ਸੰਗਤ ਆਊਗੀ ਹੌਲੀ ਹੌਲੀ, ਫਿਰ ਤੁਰਦੇ ਆ ਆਪਾਂ ਇੱਥੋਂ Amritsar ਨੂੰ। ਦੋਜਾ ਕਰਦਾ ਬਾਅਦ ਚ। ਹਾਂ, ਮੇਰਾ ਵਿਜ਼ਿਬਿਲਟੀ ਆਉਣ ਆ, ਚੱਲ। ਤਾਂ ਯਾਰ ਹੁਣ ਪੂਰੇ ਬਾਰਾਂ ਵੱਜ ਗਏ ਜੇ ਤੇ ਪਹੁੰਚ ਗਏ ਆ। ਟਰੱਕ ਸਾਡਾ ਲਾ ਗਿਆ ਥੱਲੇ, ਆ ਗਿਆ ਟਰੱਕ ਆਵੇ ਆ ਵੀ ਆ ਗਿਆ ਟਰੱਕ ਤੋਂ ਸਾਰਿਆਂ ਨੇ ਥੱਲੇ ਆ ਗਏ ਆ, ਸਾਰੇ ਬੈਗ ਢੇਰੀ ਲਾਤੇ ਆ, ਸੇਲ ਲਾਤੀ ਬੈਗਾਂ ਦੀ ਅੱਜ। ਹਲੇ ਜੋੜਿਆਂ ਦੀ ਲੱਗਣੀ ਆ, ਉੱਥੇ ਜੋੜਿਆਂ ਦੀ ਸੇਲ ਲੱਗਣੀ ਆ। ਤਾਂ ਯਾਰ ਇਹ ਵੇਲੇ ਨਾ ਹੁਣ ਨਾ ਇੱਕ ਵਜਾ ਹੋਇਆ ਵਾ, ਤੇ ਪਹਿਲਾਂ ਤਾਂ ਹੁਣ ਅਸੀਂ ਨਾ ਉਹਨਾਂ ਦੇ ਘਰੇ ਚਲੇ ਗਏ ਸੀਗੇ ਜੇ ਟਰੱਕ ਵਾਲਿਆਂ ਦੇ, ਠੀਕ ਆ, ਉੱਥੇ ਚੌਲ ਖਾਧੇ, ਨਾਲ ਦੁੱਧ ਪੀਤਾ। ਤੇ ਹੁਣ ਇੱਥੋਂ ਅਸੀਂ ਨਾ ਦਰਬਾਰ ਸਾਹਿਬ ਵੱਲ ਆ ਗਏ ਆ, ਠੀਕ ਆ। ਤੇ ਮੰਮੀ ਦਾ ਪਲਾਨ ਹੈ ਕਿ ਜਦੋਂ ਤਿੰਨ ਕੁ ਵਜੇ ਕਵਾੜ ਖੁੱਲ੍ਹਦੇ ਆ, ਦਰਸ਼ਨ ਕਰਾਂਗੇ ਤੇ ਫਿਰ ਟਾਈਮ ਸਿਰ ਹੀ ਘਰ ਨੂੰ ਨਿਕਲ ਜਾਂਗੇ। ਤੇ ਚਲੋ ਫਿਰ ਚੱਲਦੇ ਆ। ਹੋ ਚਲੋ ਯਾਰ ਆਪਾਂ ਤੇ ਪਹੁੰਚ ਗਏ ਦਰਬਾਰ ਸਾਹਿਬ, ਮਤਲਬ ਲਾਗੇ ਛਾਗੇ ਹੀ, ਪੂਰਾ ਪੂਰਾ ਦਰਬਾਰ ਸਾਹਿਬ ਨੇ ਤਾਂ ਲਾਗੇ ਛਾਗੇ ਤੇ ਪਹੁੰਚ ਗਏ ਆ। ਤੇ ਚਲੋ ਯਾਰ ਜੋੜਾ ਘਰ ਲਾਗੇ ਆਪਾਂ ਆ ਗਏ ਆ ਹਨਾ, ਤੇ ਜਮ੍ਹਾਂ ਕਰਾਉਂਦੇ ਆ ਜੋੜਾ ਤੇ ਫਿਰ ਚੱਲਦੇ ਆ।
ਓਹ ਯਾਰ, ਆ ਪਹੁੰਚ ਗਿਆ ਮੈਂ ਘਰੇ। ਐਂਡ ਪਤਾ ਕੀ ਚੱਕਰ ਹੋਇਆ, ਉੱਥੇ ਨਾ ਨੀਂਦ ਬੜੀ ਆਉਂਦੀ, ਕਿਉਂਕਿ ਕੱਲ੍ਹ ਸਵੇਰ ਦੇ ਮਤਲਬ ਕਿੱਦਾਂ ਤਿੰਨ ਵਜੇ ਦੇ ਉੱਠੇ ਹਨਾ, ਤੇ ਰਾਤ ਨੂੰ ਨੀਂਦ ਬੜੀ ਆਵੇ ਹਨਾ, ਤੇ ਹੁਣ ਵੀ ਆਉਂਦੀ ਵੈਸੇ ਦੱਸਣ ਤੇ ਉਹ। ਚੱਲ ਮੈਂ ਅੱਧਾ ਪੌਣਾ ਘੰਟਾ ਹੁਣ ਸੌਂ ਲਿਆ ਬੱਸ ਦੇ ਵਿੱਚ, ਤੇ ਨੀਂਦ ਬੜੀ ਆਉਂਦੀ ਸੀ, ਤੇ ਫਿਰ ਵਲੌਗ ਜਿਹਾ ਬਣਾਇਆ ਨਹੀਂ ਗਿਆ। ਮੈਂ ਜੀ ਨਹੀਂ ਕਰਦਾ ਉਹ ਬੋਲਣ ਦਾ ਵੀ, ਬਸ ਤੁਰੇ ਜਾਂਦੇ ਤੁਰੇ ਜਾਂਦੇ। ਮੱਥਾ ਟੇਕਿਆ, ਠੀਕ ਆ, ਚਾਹ ਪੀਤੀ, ਥੋੜ੍ਹਾ ਜਿਹਾ ਅੱਖਾਂ ਉੱਖਾਂ ਖੁੱਲ੍ਹੀਆਂ ਸੀ ਚਾਹ ਪੀ ਕੇ। ਫਿਰ ਅਸੀਂ ਮੱਥਾ ਟੇਕ ਕੇ ਤੇ ਫਿਰ ਥੋੜ੍ਹਾ ਦੇਰ ਬੈਠੇ ਹਾਂ ਉੱਥੇ, ਤੇ ਉਦੋਂ ਆਪਣਾ ਤੇ ਫਿਰ ਆ ਗਏ ਹਨਾ। ਹੁਣ ਆ ਗਏ, ਬਸ ਉਹੀ ਕੰਮ ਹੋ ਗਿਆ। ਇਸ ਹਿਸਾਬ ਨਾਲ ਤੇ ਵਲੌਗ ਆਪਣਾ ਇੱਥੇ ਖਤਮ ਹੋ ਜਾਣਾ ਚਾਹੀਦਾ, ਕਿਉਂਕਿ ਹੁਣ ਮੈਂ ਜਾ ਕੇ ਸੌ ਜਾਣਾ। ਮੈਨੂੰ ਨਹੀਂ ਪਤਾ ਮੈਂ ਬਾਅਦ ਚ ਉੱਠੂੰਗਾ, ਕੀ ਕਰੂੰਗਾ, ਬਸ ਲੰਮੇ ਪਾਊਂਗਾ। ਬਾਏ। ਐਂਡ ਸਾਰੇ ਜਣੇ ਨੇ ਇੱਕ ਫਨ ਫੈਕਟ ਸੁਣਨਾ ਜੇ, ਮੇਰਾ ਪਰਨਾ ਕੱਲ੍ਹ ਸਵੇਰ ਦਾ ਬੱਝਾ ਜੇ, ਉਹ ਵੀ ਸ਼ਾਇਦ ਚਾਰ ਚਾਰ ਪੰਜ ਵਜੇ ਦਾ।